ਦੋਸਤੋ, ਕ੍ਰਿਸਮਸ ਦੇ ਪਵਿੱਤਰ ਤਿਉਹਾਰ ਦੀ ਆਮਦ ਨੂੰ ਲੈ ਕੇ ਔਰ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ IPS ਸ਼੍ਰੀ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਹਾਈਟੈਕ ਨਾਕਾ ਬੱਬਰੀ ਤੇ ਪੁਲਿਸ ਵੱਲੋਂ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਮੌਕੇ ਤੇ ਗੱਲਬਾਤ ਦੌਰਾਨ ਡੀਐਸਪੀ ਮੋਹਨ ਸਿੰਘ ਦੇ ਇਲਾਵਾ ਐਸਐਚਓ ਸਦਰ ਅਮਨਦੀਪ ਸਿੰਘ ਤੇ ਭਾਰੀ ਪੁਲਿਸ ਫੋਰਸ ਹਾਜ਼ਰ ਸੀ। ਇਸ ਮੌਕੇ ਤੇ ਹਰ ਆਉਣ ਜਾਣ ਵਾਲੇ ਵਾਹਨ ਦੀ ਬਹੁਤ ਹੀ ਬਰੀਕੀ ਦੇ ਨਾਲ ਪੁਲਿਸ ਕਰਮਚਾਰੀਆਂ ਨੇ ਜਾਂਚ ਕੀਤੀ। ਗੱਲਬਾਤ ਦੌਰਾਨ ਡੀਐਸਪੀ ਮੋਹਨ ਸਿੰਘ ਨੇ ਦੱਸਿਆ ਕਿ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਵੱਲੋਂ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਐਂਟਰੀ ਪੁਆਇੰਟਾਂ ਤੇ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਇਸ ਮੌਕੇ ਤੇ ਡੀਐਸਪੀ ਸਾਹਿਬ ਨੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਵੀ ਆਪਣੇ ਬੱਚਿਆਂ ਨੂੰ ਐਕਟਿਵਾ ਜਾਂ ਕੋਈ ਹੋਰ ਵਹੀਕਲ ਚਲਾਉਣ ਵਾਸਤੇ ਨਾ ਦੇਣ। ਜੇਕਰ ਕੋਈ ਵੀ ਨਾਬਾਲਗ ਉਹਨਾਂ ਨੂੰ ਟੂ ਵੀਲਰ ਚਲਾਉਂਦਾ ਨਜ਼ਰ ਆਇਆ ਤਾਂ ਉਸ ਦੇ ਖਿਲਾਫ ਨਵੇਂ ਕਾਨੂੰਨਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਏਗੀ। ਇਸ ਮੌਕੇ ਤੇ ਅਗਲੇ ਦਿਨਾਂ ਦੇ ਵਿੱਚ ਜੋ ਭਾਰੀ ਧੂੜ ਵੀ ਪੈਣ ਦੀ ਸੰਭਾਵਨਾ ਵਾ, ਉਸ ਨੂੰ ਲੈ ਕੇ ਵੀ ਡੀਐਸਪੀ ਸਾਹਿਬ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਆਪੋ ਆਪਣੀਆਂ ਗੱਡੀਆਂ ਦੀਆਂ ਲਾਈਟਾਂ ਔਰ ਰਿਫਲੈਕਟਰ ਜ਼ਰੂਰ ਲਗਾਉਣ ਤਾਂ ਜੋ ਅਸੀਂ ਵੱਡੇ ਹਾਦਸਿਆਂ ਤੋਂ ਬਚ ਸਕੀਏ। ਸੋ ਮੈਂ ਇਸ ਵੇਲੇ ਮੌਜੂਦ ਹਾਂ ਹਾਈਟੈਕ ਨਾਕਾ ਬੱਬਰੀ ਤੇ, ਜਿੱਥੇ ਲਗਾਤਾਰ ਪੁਲਿਸ ਵੱਲੋਂ ਸਪੈਸ਼ਲ ਚੈਕਿੰਗ ਅਭਿਆਨ ਜਿਹੜਾ ਵਾ ਉਹ ਚਲਾਇਆ ਜਾ ਰਿਹਾ ਵਾ। ਇਸ ਚੈਕਿੰਗ ਅਭਿਆਨ ਦੇ ਸਬੰਧ ਵਿੱਚ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਡੀਐਸਪੀ ਮੋਹਨ ਸਿੰਘ ਜੀ ਮੌਜੂਦ ਨੇ। ਸਰ, ਦੱਸ ਦਿਓ ਜੋ ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਜੀ।
ਇਹ ਸਾਡੀ ਰੂਟੀਨ ਦੀ ਚੈਕਿੰਗ ਆ। ਪੂਰੇ ਡਿਸਟ੍ਰਿਕਟ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਜਿਹੜੀ ਚੈਕਿੰਗ ਚੱਲ ਰਹੀ ਹੈ। ਤੇ ਇਸ ਚੈਕਿੰਗ ਦਾ ਇੱਕੋ ਮਕਸਦ ਆ ਕਿ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਵਿੱਚ ਪੁਲਿਸ ਦਾ ਜਿਹੜਾ ਖੌਫ ਜਾਂ ਭੈ ਬਣਿਆ ਰਵੇ ਤੇ ਆਮ ਜਿਹੜੇ ਨਾਗਰਿਕ ਆ, ਉਹ ਆਪਣੀ ਇਮਾਨਦਾਰੀ ਨਾਲ ਆਪਦੀ ਜ਼ਿੰਦਗੀ ਬਤੀਤ ਕਰ ਸਕਣ।
ਸਰ, ਅੱਜ ਦਰਬਾਰ ਸਾਹਿਬ ਦੇ ਬਾਹਰ ਜਿਹੜਾ ਸੁਖਬੀਰ ਬਾਦਲ ਦੇ ਉੱਪਰ ਵੀ ਇੱਕ ਹਮਲਾ ਹੋਇਆ ਵਾ, ਉਹ ਵੀ ਸ਼ਖਸ ਜਿਹੜਾ ਵਾ ਉਹ ਡੇਰਾ ਬਾਬਾ ਨਾਨਕ ਦਾ ਨਜ਼ਦੀਕੀ ਸਾਡੇ ਇਲਾਕੇ ਦਾ ਵਾ। ਕੁਛ ਉਸ ਚੀਜ਼ ਨੂੰ ਲੈ ਕੇ ਵੀ ਜਿਹੜਾ ਕੋਈ ਖਾਸ ਸੁਰੱਖਿਆ ਪ੍ਰਬੰਧ ਨਹੀਂ ਲੱਗ ਰਹੇ?
ਨਹੀਂ ਨਹੀਂ, ਇਹ ਸਾਡੀ ਰੂਟੀਨ ਦੀ ਚੈਕਿੰਗ ਆ ਤੇ ਰੂਟੀਨ ਤੇ ਰੋਜ਼ ਚੱਲਦੀ ਹੀ ਰਹਿੰਦੀ ਹੈ।
ਸਰ, ਆਮ ਜਿਹੜਾ ਦੇਖਣ ਵਿੱਚ ਆਉਂਦਾ ਵਾ ਕਿ ਪਹਿਲਾਂ ਨਾਲੋਂ ਤਾਂ ਬਹੁਤ ਫਰਕ ਵਾ, ਲੇਕਿਨ ਹੱਲੇ ਵੀ ਕਈ ਸਕੂਲੀ ਵਿਦਿਆਰਥੀ ਜਿਹੜੇ ਨਾਬਾਲਗ ਵਾ, ਉਹ ਟੂ ਵੀਲਰ ਲਈ ਫਿਰਦੇ ਆ ਸ਼ਹਿਰਾਂ 'ਚ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਦੇ ਪੇਰੈਂਟਸ ਆ, ਉਹਨਾਂ ਨੂੰ ਨਾ ਸਕੂਟੀ ਜਾਂ ਮੋਟਰਸਾਈਕਲ ਲੈ ਕੇ ਨਾ ਦੇਣ। ਇਸ ਸੰਬੰਧੀ ਸਾਡੇ ਜਿਹੜਾ ਟ੍ਰੈਫਿਕ ਸਟਾਫ ਵੱਲੋਂ ਸਕੂਲਾਂ ਵਿੱਚ ਜਾ ਕੇ ਸੈਮੀਨਾਰ ਵੀ ਲਗਾਏ ਜਾਂਦੇ ਆ ਤੇ ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਕਿ ਉਹ ਇਸ ਕਾਨੂੰਨ ਦੀ ਪਾਲਣਾ ਕਰਨ ਤੇ ਸਕੂਟੀ ਜਾਂ ਮੋਟਰਸਾਈਕਲ ਨਾ ਚਲਾਉਣ।
ਸਰ, ਧੁੰਦ ਦਾ ਮੌਸਮ ਜਿਹੜਾ ਵਾ ਉਹ ਵੀ ਆ ਚੁੱਕਿਆ ਦਾ ਵਾ। ਜੇਕਰ ਗੱਲ ਕਰੀਏ ਤਾਂ ਧੁੰਦ ਦੇ ਵਿੱਚ ਰਾਤ ਦੇ ਸਮੇਂ ਬਹੁਤ ਸਾਰੀਆਂ ਦੁਰਘਟਨਾਵਾਂ ਵੇਖਣ ਵਿੱਚ ਆਉਂਦੀਆਂ ਨੇ।
ਕੀ ਪੁਲਿਸ ਵੱਲੋਂ ਜਿਹੜਾ ਵਾ ਜਿੱਦਾਂ ਰਿਫਲੈਕਟਰ ਲੱਗੇ ਹੋਣ ਜਾਂ ਲੋਕਾਂ ਨੂੰ ਡਰਾਈਵਿੰਗ ਦੇ ਸਮੇਂ ਜਾਗਰੂਕ ਕਰਨ ਦੇ ਲਈ ਕੋਈ ਵਿਸ਼ੇਸ਼ ਉਪਰਾਲੇ ਵੀ ਕੀਤੇ ਜਾਣਗੇ ਅਗਲੇ ਦਿਨਾਂ 'ਚ?
ਕੀਤੇ ਜਾਣਗੇ ਜੀ। ਅਸੀਂ ਇਸ ਸੰਬੰਧੀ ਵੀ ਸੈਮੀਨਾਰ ਲਗਾਵਾਂਗੇ ਤੇ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਆਪਣੀਆਂ ਗੱਡੀਆਂ ਦੇ ਪਿੱਛੇ ਰਿਫਲੈਕਟਰ ਲਗਾ ਕੇ ਰੱਖਣ ਤਾਂ ਜੋ ਕਿਸੇ ਘਟਨਾ ਨਾ ਵਾਪਰ ਸਕੇ।
ਸਰ, ਆਮ ਜਿਹੜਾ ਵਾ ਆਮ ਜ਼ਿਲ੍ਹਾ ਵਾਸੀਆਂ ਨੂੰ, ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਆਮ ਲੋਕਾਂ ਨੂੰ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਕਿਸੇ ਤਰ੍ਹਾਂ ਦੀ ਰਿਊਮਰ ਵਿੱਚ ਵਿਸ਼ਵਾਸ ਨਾ ਕਰਨ। ਜੇ ਕਿਸੇ ਤਰ੍ਹਾਂ ਦੀ ਕੋਈ ਅਫਵਾਹ ਸੰਬੰਧੀ ਪਤਾ ਲੱਗਦਾ ਤਾਂ ਸਾਡੇ ਨਾਲ ਸ਼ੇਅਰ ਕਰਨ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਡੀਐਸਪੀ ਮੋਹਨ ਸਿੰਘ ਜੀ, ਜਿਹੜੇ ਗੱਲਬਾਤ ਦੇ ਰਾਹੀਂ ਦੱਸ ਰਹੇ ਆ ਕਿ ਉਹਨਾਂ ਵੱਲੋਂ ਜਿਹੜਾ ਵਾ ਮਾਣਯੋਗ ਐਸਐਸਪੀ ਗੁਰਦਾਸਪੁਰ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹੇ ਦੇ ਸਾਰੇ ਐਂਟਰੀ ਪੁਆਇੰਟਾਂ ਦੇ ਉੱਤੇ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਔਰ ਇਹ ਸੁਰੱਖਿਆ ਪ੍ਰਬੰਧ ਜਿਹੜੇ ਕਿਤੇ ਨਾ ਕਿਤੇ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਵੀ ਨੇ। ਡੀਐਸਪੀ ਸਾਹਿਬ ਨੇ ਮਾਪਿਆਂ ਨੂੰ ਅਪੀਲ ਕੀਤੀ ਆ ਕਿ ਆਪਣੇ ਬੱਚਿਆਂ ਨੂੰ ਜਿਹੜਾ ਵਾ ਟੂ ਵੀਲਰ ਦੇ ਕੇ ਬਾਜ਼ਾਰਾਂ ਦੇ ਵਿੱਚ ਨਾ ਭੇਜੋ, ਵੱਡੇ ਚਲਾਨ ਕੱਟੇ ਜਾਣਗੇ। ਸੋ ਬੱਬਰੀ ਹਾਈਟੈਕ ਨਾਕਾ ਤੋਂ Express news net ਦੇ ਲਈ ਮੈਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ, ਧੰਨਵਾਦ।